ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਉਹ ਮੌਸਮ ਹੋਇਆ ਪਿਆ ਜੀ ਫੇਰ ਖਰਾਬ, ਬੱਦਲ ਪੂਰਾ ਬਣਿਆ ਪਿਆ ਆ। ਇੱਧਰ ਪੰਦਰਾਂ ਸੌ ਨੌ ਪੂਰੀ ਪੱਕੀ ਹੋਈ ਤਿਆਰ ਖੜੀ ਆ ਤੇ ਬਰਸਾਤ ਰੋਜ਼ ਹੋ ਜਾਂਦੀ ਆ, ਪੈਲੀ ਗਿੱਲੀ ਆ, ਬੜਾ ਔਖਾ ਹੋਇਆ ਜੀ, ਮਸ਼ੀਨ ਚੱਲਣ ਦਾ ਵੀ ਦਿੱਕਤ ਆ ਰਹੀ ਆ। ਝੋਨਾ ਪੂਰਾ ਪੱਕਿਆ ਪਿਆ ਆ ਤੇ ਹੁਣ ਤੇ ਕੋਈ ਕਮੀ ਪੇਸ਼ੀ ਨਹੀਂ ਹੈਗੀ ਇਹ 'ਚ, ਕੋਈ ਇੱਕ ਅੱਧਾ ਪਰਸੈਂਟ ਹੀ ਦਾਣਾ ਹਰਾ ਹੋਏਗਾ, ਨਹੀਂ ਤਾਂ ਸਾਰਾ ਪੱਕਿਆ ਹੋਇਆ। ਇੱਧਰ ਤਕਰੀਬਨ ਦਸ ਪੰਦਰਾਂ ਕਿੱਲੇ ਜਿਹੜੇ ਨੇ ਤਿਆਰ ਹੈ, ਝੋਨਾ ਵੱਢਣ ਵਾਲਾ ਹੈ ਤੇ ਪੈਲੀਆਂ ਪੂਰੀਆਂ ਗਿੱਲੀਆਂ ਪਈਆਂ ਹਾਲੇ। ਬਰਸਾਤ ਸਾਡਾ ਖਹਿੜਾ ਨਹੀਂ ਛੱਡਣ ਡਈ, ਬੜਾ ਔਖਾ ਫਸਲ ਦਾ ਨੁਕਸਾਨ ਹੋਣ ਡਿਆ ਆ। ਬੱਦਲ ਅੱਜ ਵੀ ਫੇਰ ਪੂਰਾ ਹੋਇਆ ਪਿਆ ਆ। ਆਹ ਹੈਗੀ ਆ ਜੀ ਆਪਣੀ ਤਿਹੱਤਰ ਜ਼ੀਰੋ ਇੱਕ, ਇਹਨਾਂ ਨੂੰ ਵੀ ਤਕਰੀਬਨ ਲਾਸਟ ਸਪਰੇਅ ਜੇ ਹੋ ਗਈ ਆ ਹੁਣ ਤੇ ਨਸਾਰਾ ਵੀ ਇਹਦਾ ਸਾਰਾ ਹੋ ਗਿਆ। ਇੱਧਰ ਪੀ ਆਰ ਇੱਕ ਸੌ ਚੌਦਾਂ ਨੂੰ ਰਹਿੰਦੀ ਸੀ ਥੋੜ੍ਹੀ ਸਪਰੇਅ, ਉਹ ਲੱਗੇ ਹੋਏ ਨੇ ਬੰਦੇ ਕਰਨ। ਤੇ ਅੱਜ ਜਿਹੜੀ ਸਾਡਾ ਸਪਰੇਆਂ ਦਾ ਕੰਮ ਵੀ ਅੱਜ ਖਤਮ ਹੋ ਜਾਏਗਾ, ਲਾਸਟ ਸਪਰੇਅ ਆ ਪੀ ਆਰ ਇੱਕ ਸੌ ਚੌਦਾਂ ਦੀ ਵੀ। ਤੇ ਇਹਨਾਂ ਨੂੰ ਹੋ ਗਈ ਆ, ਤਿਹੱਤਰ ਜ਼ੀਰੋ ਇੱਕ ਸੀ, ਇਹਨੂੰ ਹੋ ਗਈ ਆ ਸਪਰੇਅ ਤੇ ਇੱਧਰ ਸਾਰੇ ਪਲਾਟ ਨੂੰ ਹੋ ਗਈ ਆ। ਬਸ ਹੁਣ ਤਾਂ ਮੌਸਮ ਖੁੱਲ੍ਹ ਜੇ ਤੇ ਆ ਜਿਵੇਂ ਪੰਦਰਾਂ ਸੌ ਨੌ ਸਾਰੀ ਤਿਆਰ ਖੜੀ ਹੈ, ਵੱਢੀ ਜਾਏਗੀ। ਤੇ ਵੇਖਦੇ ਹਾਂ, ਜੇ ਤੇ ਮੌਸਮ ਖੁੱਲ੍ਹ ਜਾਂਦਾ ਫਿਰ ਤੇ ਠੀਕ ਆ, ਨਹੀਂ ਤਾਂ ਫਿਰ ਚੈਨਾਂ ਵਾਲੀਆਂ ਮਸ਼ੀਨਾਂ ਹੀ ਚੱਲਣਗੀਆਂ। ਇਹ ਤਾਂ ਚੈਨ ਵਾਲੀ ਨਾਲ ਹੀ ਵੱਢਣਾ ਪਏਗਾ ਕਿਉਂਕਿ ਝੋਨਾ ਸਾਰਾ ਪੱਕਿਆ ਹੋਇਆ। ਤੇ ਇਸ ਤੋਂ ਬਾਅਦ ਤੇ ਫਿਰ ਇਹਨੇ ਵਜਨ ਹੀ ਡਾਉਣਾ, ਸੁੱਕਦਾ ਜਾਂਦਾ ਜ਼ਿਆਦਾ। ਉਹਦਾ ਬਿਲਕੁਲ ਤਿਆਰ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ ਇਹਦੇ 'ਚ, ਇੱਕਦਮ ਤਿਆਰ ਪਿਆ ਸਾਰਾ ਝੋਨਾ। ਤੇ ਬਾਕੀ ਆ ਕਿ ਜਿਵੇਂ ਹੁਣ ਬੱਦਲ ਤੋਂ ਬਾਅਦ ਮੌਸਮ ਖਰਾਬ ਹੋ ਰਿਹਾ, ਸੌਰੀ, ਧੁੱਪ ਲਾ ਨਿਕਲਦੀ ਆ, ਇਹਨਾਂ ਤੇਲੇ ਦੇ ਬੜੇ ਚਾਂਸ ਵੱਧਦੇ ਨੇ। ਤੇ ਕੋਸ਼ਿਸ਼ ਇਹ ਆ ਕਿ ਚਲੋ ਜੇ ਮੌਸਮ ਖੁੱਲ੍ਹ ਜੇ ਤੇ ਕੱਲ੍ਹ ਕੁੱਲ ਨੂੰ ਇਹਨੂੰ ਜੇ ਸਿੰਪਲ ਮਸ਼ੀਨ ਚੱਲੇਗੀ ਠੀਕ ਆ, ਨਹੀਂ ਤਾਂ ਫਿਰ ਚੈਨ ਵਾਲੀ ਨਾਲ ਵੱਢ ਦਿੰਦੇ ਆ, ਕਿਉਂਕਿ ਜਿੰਨੀ ਫਸਲ ਤਿਆਰ ਹੋਈ ਆ ਉਹ ਤਾਂ ਸਾਂਭੀਏ। ਬਾਕੀ ਫਿਰ ਜਿਵੇਂ ਜਿਵੇਂ ਬਣਦਾ ਜਾਏਗਾ ਪ੍ਰੋਗਰਾਮ ਕਰੀ ਚੱਲਾਂਗੇ। ਇੱਧਰ ਆ ਸਾਰੀ ਤਿਆਰ ਖੜੀ ਆ, ਬਿਲਕੁਲ ਓਕੇ ਆ। ਵੈਸੇ ਤੇ ਫਰਕ ਤਾਂ ਪੈ ਗਿਆ, ਹੁਣ ਮਸ਼ੀਨ ਚੱਲਣ ਯੋਗ ਹੋ ਗਈ ਆ ਪੈਲੀ। ਤੇ ਦੇਖਦੇ ਆ ਕੱਲ੍ਹ ਨੂੰ ਮਸ਼ੀਨ ਚਲਾ ਕੇ ਵੇਖਦੇ ਆ, ਜੇ ਇਹ 'ਚ ਚੱਲ ਗਈ ਤੇ ਕੱਟ ਦਿਆਂਗੇ। ਆ ਸਾਰੀ ਪੱਕੇ ਹੋਏ ਨੇ, ਕੋਈ ਕਮੀ ਨਹੀਂ ਹੁਣ ਤਾਂ।